The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਉਨੱਤੀ ਮਈ ਵੀਹ ਸੌ ਪੱਚੀ ਦਿਨ ਵੀਰਵਾਰ, ਜੇਠ ਮਹੀਨੇ ਦੀ ਸੋਲਾਂ ਤਰੀਕ ਹੈ ਜੀ। ਸੈਮੀਆਮੋ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਤੇ ਇਸ ਪ੍ਰੋਗਰਾਮ 'ਚ ਆਪ ਸਭ ਦਾ ਨਿੱਘਾ ਸਵਾਗਤ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜੁਐਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਲੋਕੇਸ਼ਨ ਖੋਲ੍ਹੀ ਹੈ ਤੇ ਹੁਣ ਜਲਦ ਐਡਮਿੰਟਨ ਵਿੱਚ ਆਪਣੀ ਤੀਜੀ ਲੋਕੇਸ਼ਨ ਖੋਲ੍ਹਣ ਜਾ ਰਹੇ ਆ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ ਤੇ ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਹੈ ਤੇ ਨਾਲ ਹੀ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਗਵਾਚੀ ਹੋਈ ਸ਼ਾਲਨੀ ਸਿੰਘ ਦੀ, ਇੱਕ ਪੰਜਾਬਣ ਜਿਹੜੀ ਕਿ ਅੰਟਾਰੀਓ ਦੇ ਹੈਮਿਲਟਨ ਸ਼ਹਿਰ ਤੋਂ ਬੀਤੇ ਕੁਝ ਮਹੀਨਿਆਂ ਤੋਂ ਲਾਪਤਾ ਸੀ, ਉਹਦੀ ਲਾਸ਼ ਮਿਲੀ ਹੈ ਜੀ। ਸਿੱਖ ਫੈਡਰੇਸ਼ਨ ਦੀ ਗੱਲ ਹੋਊਗੀ, ਜਿਨ੍ਹਾਂ ਨੇ Canada ਤੋਂ ਇੱਕ ਮੰਗ ਕੀਤੀ ਹੈ ਜੀ ਸੈਵਨ ਸਮਾਗਮ ਸੰਬੰਧੀ, ਤੇ ਗੱਲਬਾਤ ਕਰਾਂਗੇ ਟੈਰਿਫ ਸੰਬੰਧੀ ਅਮਰੀਕੀ ਅਦਾਲਤਾਂ ਦੀ। ਇੱਕ ਅਦਾਲਤ ਨੇ ਟਰੰਪ ਦੇ ਫੈਸਲਿਆਂ ਦੇ ਉੱਤੇ ਰੋਕ ਲਾ ਦਿੱਤੀ ਸੀ, ਦੂਜੀ ਨੇ ਫੈਸਲੇ ਦੇ ਉੱਤੇ ਅੱਗੇ ਸਟੇ ਲਾ ਦਿੱਤੀ ਆ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਦੇ ਨਾਲ ਹੀ ਗੱਲ ਹੋਊਗੀ ਐਲਨ ਮਸਕ ਦੀ, ਜਿਹੜੀ ਕਿ ਆਪਣੀ ਕੁਰਸੀ ਹੁਣ ਛੱਡ ਕੇ ਲਾਂਭੇ ਹੋ ਗਏ ਆ, ਸਰਕਾਰੀ ਕੁਰਸੀ ਉਹਨਾਂ ਨੇ ਛੱਡ ਦਿੱਤੀ ਆ। ਸਿੱਧੂ ਮੂਸੇਵਾਲੇ ਦੀ ਤੀਜੀ ਬਰਸੀ ਅੱਜ ਉਹਦੇ ਚਹੇਤਿਆਂ ਵੱਲੋਂ ਸੰਸਾਰ ਭਰ 'ਚ ਮਨਾਈ ਜਾ ਰਹੀ ਆ। ਇਸ ਮੌਕੇ ਉਹਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ ਜਾ ਰਹੀਆਂ, ਆਪਾਂ ਵੀ ਗੱਲਬਾਤ ਕਰਾਂਗੇ। ਅਖੀਰ 'ਚ ਗੱਲਬਾਤ ਹੋਊਗੀ ਸੁਖਬੀਰ ਬਾਦਲ ਹੋਣਾਂ ਦੀ, ਜਿਨ੍ਹਾਂ ਨੂੰ ਮੁੜ ਕੇ Punjab ਦੀਆਂ ਹੱਕੀ ਮੰਗਾਂ ਹੁਣ ਯਾਦ ਆ ਰਹੀਆਂ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ, Canada ਦੇ ਸੂਬੇ ਅੰਟਾਰੀਓ ਦੇ ਸ਼ਹਿਰ ਹੈਮਿਲਟਨ ਤੋਂ, ਜਿੱਥੇ ਕਿ ਚਾਰ ਦਸੰਬਰ ਤੋਂ ਇੱਕ ਪੰਜਾਬਣ ਸ਼ਾਲਨੀ ਸਿੰਘ ਭੇਦਭਰੀ ਹਾਲਤ ਵਿੱਚ ਲਾਪਤਾ ਸੀ ਤੇ ਹੁਣ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਉਹਦੀ ਲਾਸ਼ ਇੱਕ ਲੈਂਡਫਿਲ ਯਾਨੀ ਕਿ ਕੂੜੇ ਦੇ ਢੇਰ ਵਿੱਚੋਂ ਬਰਾਮਦ ਹੋਈ ਹੈ। ਚਾਲੀਆਂ ਸਾਲਾਂ ਦੀ ਸ਼ਾਲਨੀ ਸਿੰਘ ਅਚਾਨਕ ਆਪਣੇ ਅਪਾਰਟਮੈਂਟ ਵਿੱਚੋਂ ਗਵਾਚ ਗਈ ਸੀ। ਉਸ ਤੋਂ ਬਾਅਦ ਉਹਨੂੰ ਕਿਤੇ ਦੇਖਿਆ ਨਹੀਂ ਗਿਆ। ਪੁਲਿਸ ਬੜੀ ਮੁਸਤੈਦੀ ਦੇ ਨਾਲ ਉਹਦੀ ਭਾਲ ਕਰ ਰਹੀ ਸੀ। ਉਹਦੀ ਮਾਤਾ ਅਨੀਤਾ ਸਿੰਘ ਅਤੇ ਪਿਤਾ ਦਲੀਪ ਸਿੰਘ ਵੱਲੋਂ ਕਈ ਅਪੀਲਾਂ ਕੀਤੀਆਂ ਗਈਆਂ ਸਨ ਕਿ ਜੇਕਰ ਕਿਸੇ ਨੂੰ ਪਤਾ ਹੋਵੇ ਉਹਨਾਂ ਦੀ ਬੱਚੀ ਬਾਰੇ, ਜਿਹੜੀ ਕਿ ਬਰਲਿੰਗਟਨ ਅੰਟਾਰੀਓ ਦੀ ਵਿੱਚ ਜੰਮੀ ਪਲੀ ਆ, ਤਾਂ ਉਹਨਾਂ ਦਾ ਸਾਥ ਦਿੱਤਾ ਜਾਵੇ, ਤੇ ਅਖੀਰ ਪੁਲਿਸ ਨੇ ਗੁੱਥੀ ਜਿਹੜੀ ਆ ਸੁਲਝਾ ਲਈ ਆ। ਸੋ ਇੱਕ ਹੈਮਿਲਟਨ ਦੇ ਵਿੱਚ ਹੀ ਲੈਂਡਫਿਲ ਹੈਗਾ, ਉਹਦੇ ਵਿੱਚੋਂ ਉਹਦੀ ਲਾਸ਼ ਟੁਕੜਿਆਂ ਦੇ ਵਿੱਚ ਬਰਾਮਦ ਕੀਤੀ ਗਈ ਆ, ਤੇ ਜਾਂ ਇਹ ਕਹਿ ਲਈਏ ਵੀ ਲਾਸ਼ ਦੇ ਕੁਝ ਟੁਕੜੇ ਬਰਾਮਦ ਕੀਤੇ ਗਏ ਆ, ਹਜੇ ਪੂਰੀ ਲਾਸ਼ ਦਾ ਨਹੀਂ ਪਤਾ ਲੱਗਾ। ਸੋ ਪਹਿਲਾਂ ਇਹਨੂੰ ਇਹ ਸਮਝਿਆ ਜਾ ਰਿਹਾ ਸੀ ਕਿ ਖੁਦਕੁਸ਼ੀ ਦਾ ਕੇਸ ਨਾ ਹੋਵੇ, ਪਰ ਪਰਿਵਾਰ ਨੇ ਦੱਸਿਆ ਕਿ ਉਹ ਮੈਂਟਲ ਹੈਲਥ ਕ੍ਰਾਈਸਿਸ ਵਰਕਰ ਸੀ, ਉਹਨਾਂ ਲੋਕਾਂ ਨਾਲ ਕੰਮ ਕਰਦੀ ਸੀ ਜਿਨ੍ਹਾਂ ਦੀ ਮਾਨਸਿਕ ਸਿਹਤ ਸਹੀ ਨਹੀਂ ਰਹਿੰਦੀ, ਅਤੇ ਇਸ ਦੇ ਨਾਲ ਹੀ ਸੁਸਾਈਡ ਪ੍ਰੀਵੈਂਸ਼ਨ ਸੁਸਾਇਟੀ ਦੇ ਨਾਲ ਵੀ ਕੰਮ ਕਰਦੀ ਸੀ, ਜਿਹੜੇ ਲੋਕ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰਨ ਵਾਲਿਆਂ ਲੋਕਾਂ ਨੂੰ ਉਤਸ਼ਾਹ ਦਿੰਦੇ ਆ, ਹੱਲਾਸ਼ੇਰੀ ਦਿੰਦੇ ਆ। ਸੋ ਕਹਿੰਦੇ ਵੀ ਸਾਡੀ ਬੱਚੀ ਮਾਨਸਿਕ ਤੌਰ ਦੇ ਉੱਤੇ ਇੰਨੀ ਤਾਕਤਵਰ ਆ ਵੀ ਉਹ ਇਸ ਪਾਸੇ ਸੋਚ ਵੀ ਨਹੀਂ ਸਕਦੀ ਵੀ ਸਾਨੂੰ ਸ਼ੱਕ ਆ ਵੀ ਉਹਦੇ ਨਾਲ ਕੁਛ ਗਲਤ ਹੋਇਆ, ਤੇ ਉਹਨਾਂ ਦਾ ਸ਼ੱਕ ਬਿਲਕੁਲ ਸਹੀ ਸਿੱਧ ਹੋਇਆ। ਪੁਲਿਸ ਨੇ ਇਸ ਆਧਾਰ ਦੇ ਉੱਤੇ ਅਪਾਰਟਮੈਂਟ ਦੇ ਵਿੱਚ ਲੱਗੇ ਜਿਹੜੇ ਕੈਮਰੇ ਸੀ ਅੰਦਰ ਬਾਹਰ, ਉਹ ਖੰਗਾਲਣੇ ਸ਼ੁਰੂ ਕੀਤੇ, ਤਾਂ ਦੇਖਿਆ ਗਿਆ ਕਿ ਚਾਰ ਦਸੰਬਰ ਜਦੋਂ ਤੋਂ ਲਾਪਤਾ ਸੀ, ਉਸ ਤੋਂ ਬਾਅਦ ਉਹਨੂੰ ਕਦੀ ਵੀ ਅਪਾਰਟਮੈਂਟ ਵਿੱਚੋਂ ਬਾਹਰ ਜਾਂਦਿਆਂ ਨਹੀਂ ਦੇਖਿਆ ਗਿਆ। ਸੋ ਪੁਲਿਸ ਦਾ ਸ਼ੱਕ ਜਿਹੜਾ ਹੋਰ ਗਹਿਰਾ ਹੋ ਗਿਆ। ਉਹਨਾਂ ਨੇ ਦੇਖਿਆ ਵੀ ਜੇਕਰ ਉਹ ਬਾਹਰ ਨਹੀਂ ਨਿਕਲੀ ਤਾਂ ਮਤਲਬ ਇਹ ਆ ਵੀ ਉਹ ਅੰਦਰੋਂ ਹੀ ਕਿਸੇ ਗਈ ਆ, ਤੇ ਬਹੁਤੇ ਕਰਕੇ ਅਜਿਹਾ ਹੁੰਦਾ ਕਿ ਲਾਸ਼ ਖੁਰਦ-ਬੁਰਦ ਕੀਤੀ ਜਾਂਦੀ ਆ, ਤੇ ਖੁਰਦ-ਬੁਰਦ ਕਰਨ ਦੇ ਵਾਸਤੇ ਸਭ ਤੋਂ ਜਿਹੜਾ ਵਧੀਆ ਤਰੀਕਾ ਉਹ ਗਾਰਬੇਜ ਦੇ ਵਿੱਚ ਲਾਸ਼ ਸੁੱਟਣਾ ਹੁੰਦਾ ਆ। ਸੋ ਉਹਨਾਂ ਨੇ ਜਿੱਥੇ ਗਾਰਬੇਜ ਜਾਂਦਾ ਸੀਗਾ ਇਸ ਅਪਾਰਟਮੈਂਟ ਬਿਲਡਿੰਗ ਦਾ, ਉਹ ਲੈਂਡਫਿਲ ਜਾ ਕੇ ਕਈ ਹਫ਼ਤੇ ਖੰਗਾਲਿਆ। ਉੱਥੇ ਉਹਨਾਂ ਨੇ ਕੁੱਤਿਆਂ ਦੀ ਮਦਦ ਦੇ ਨਾਲ ਲਾਸ਼ ਲੱਭਣ ਦੀ ਕੋਸ਼ਿਸ਼ ਕੀਤੀ, ਤਾਂ ਉੱਥੋਂ ਪਤਾ ਲੱਗਾ ਵੀ ਇੱਥੋਂ ਵੀ ਗਾਹਾਂ ਗਾਰਬੇਜ ਇਕੱਠਾ ਕਰਕੇ ਥੋੜ੍ਹੇ ਚਿਰ ਬਾਅਦ ਇੱਕ ਵੱਡੇ ਲੈਂਡਫਿਲ ਵਿੱਚ ਟਰਾਂਸਫਰ ਕੀਤਾ ਜਾਂਦਾ ਆ, ਤੇ ਕਈ ਹਫ਼ਤਿਆਂ ਦੀ ਪੁਲਿਸ ਉੱਥੇ ਆਪਣੇ ਜਿਹੜੇ ਕੁੱਤੇ ਉਹਨਾਂ ਦੇ ਨਾਲ ਲੱਭਣ ਲੱਗੀ ਹੋਈ ਸੀ, ਤੇ ਫਾਈਨਲੀ ਉਹਨਾਂ ਨੂੰ ਸਬੂਤ ਮਿਲੇ ਇਸ ਗੱਲ ਦੇ ਕਿ ਜਿਹੜੀ ਉੱਥੇ ਲਾਸ਼ ਮਿਲੀ ਆ ਉਹ ਸ਼ਾਲਨੀ ਸਿੰਘ ਦੀ ਆ। ਸੋ ਹੁਣ ਇਸ ਮਾਮਲੇ ਵਿੱਚ ਪੁਲਿਸ ਨੇ ਹਜੇ ਕੋਈ ਚਾਰਜ ਨਹੀਂ ਲਾਏ, ਕਿਉਂਕਿ ਇਸ ਮਾਮਲੇ ਵਿੱਚ ਬਹੁਤ ਜਣਿਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁੱਛਗਿੱਛ ਕਰਨ ਵਾਲਿਆਂ ਦੇ ਵਿੱਚ ਉਹਦਾ ਬੁਆਏਫਰੈਂਡ ਵੀ ਸ਼ਾਮਲ ਆ, ਪਰ ਪੁਲਿਸ ਕਹਿੰਦੀ ਹੈ ਵੀ ਸਾਨੂੰ ਹਾਲੇ ਉਹਦੇ 'ਤੇ ਸ਼ੱਕ ਨਹੀਂ, ਹਾਲਾਂਕਿ ਉਹ ਪੂਰਾ ਕੋਆਪਰੇਟ ਨਹੀਂ ਕਰ ਰਿਹਾ, ਪੁਲਿਸ ਦੇ ਨਾਲ ਸਹਿਯੋਗ ਨਹੀਂ ਦੇ ਰਿਹਾ, ਪਰ ਫਿਰ ਵੀ ਅਸੀਂ ਉਹਨੂੰ ਸ਼ੱਕੀ ਮੰਨ ਕੇ ਨਹੀਂ ਚੱਲ ਰਹੇ। ਤੇ ਪੁਲਿਸ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਦੇ ਕੋਲ ਇਹਦੇ ਬਾਰੇ ਜਾਣਕਾਰੀ ਹੋਵੇ ਤਾਂ ਉਹ ਤੁਰੰਤ ਹੈਮਿਲਟਨ ਪੁਲਿਸ ਦੇ ਨਾਲ ਸੰਪਰਕ ਕਰੇ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ Canada ਦੇ ਵਿੱਚ ਸਿੱਖਾਂ ਦੀ ਜਥੇਬੰਦੀ ਸਿੱਖ ਫੈਡਰੇਸ਼ਨ ਦੀ, ਜਿਨ੍ਹਾਂ ਨੇ Canada ਸਰਕਾਰ ਨੂੰ ਮੰਗ ਕੀਤੀ ਹੈ ਕਿ G ਸੱਤ ਸਮਿਟ ਜਿਹੜੀ ਕਿ ਵੱਡੇ ਸੱਤ ਮੁਲਕਾਂ ਦੀ ਇਸ ਵੇਲੇ ਅਲਬਰਟਾ ਦੇ ਵਿੱਚ ਚੱਲ ਰਹੀ ਆ, ਉਹਦੇ ਵਿੱਚ ਕਈ ਵਾਰੀ ਹੁੰਦਾ ਕਿ ਸਾਈਡ ਦੇ ਉੱਤੇ ਜੀ ਵੀਹ ਜਾਂ ਕਿ ਉਸ ਤੋਂ ਵੀ ਬਾਹਰਲੇ ਮੁਲਕਾਂ ਦੇ ਨੁਮਾਇੰਦੇ ਸੱਦ ਲਏ ਜਾਂਦੇ ਆ। ਸੋ ਉਹਨਾਂ ਨੇ ਅਪੀਲ ਇਹ ਕੀਤੀ ਹੈ ਕਿ ਇਸ ਵਾਰ ਭਾਰਤ ਦੇ ਨੁਮਾਇੰਦੇ ਨਾ ਸੱਦੇ ਜਾਣ, ਕਿਉਂਕਿ ਭਾਰਤ ਵੱਲੋਂ Canada ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਲਗਾਤਾਰ ਜਾਰੀ ਆ। ਧਮਕੀਆਂ ਫਿਰੌਤੀਆਂ ਦੇ ਪਿੱਛੇ ਭਾਰਤੀ ਗੈਂਗ ਜਿਹੜੇ ਨੇ, ਉਹ ਜਿਹੜੇ ਕਿ ਉੱਥੇ ਸਰਕਾਰੀ ਸ਼ਹਿ ਦੇ ਨਾਲ ਚੱਲ ਰਹੇ ਆ, ਉਹ ਲਗਾਤਾਰ ਲੋਕਾਂ ਨੂੰ ਡਰਾ ਧਮਕਾ ਰਹੇ ਆ। ਇਸ ਕਰਕੇ ਕਿਸੇ ਵੀ ਭਾਰਤੀ ਨੁਮਾਇੰਦੇ ਨੂੰ, ਸਰਕਾਰ ਦੇ ਅੰਗ ਨੂੰ ਇਹਨਾਂ ਸਮਾਗਮਾਂ ਦੇ ਲਾਗੇ ਨਾ ਫੜਕਣ ਦਿੱਤਾ ਜਾਵੇ। ਉਹਨਾਂ ਨੇ ਕਿਹਾ ਕਿ ਅਸੀਂ ਚੋਣਾਂ ਤੋਂ ਪਹਿਲਾਂ ਵੀ ਚਾਲੀ ਦੇ ਕਰੀਬ ਐਮਪੀਜ਼ ਦੇ ਨਾਲ ਸੰਪਰਕ ਕੀਤਾ ਸੀ ਅਤੇ ਹੁਣ ਇੱਕ ਵਾਰ ਫਿਰ ਅਸੀਂ ਐਮਪੀਜ਼ ਦੇ ਨਾਲ ਸੰਪਰਕ ਕਰਕੇ ਉਹਨਾਂ ਕੋਲੇ ਮੰਗ ਚੱਕ ਰਹੇ ਹਾਂ ਕਿ ਜਿੰਨਾ ਚਿਰ Canada ਸੇਫ ਨਹੀਂ ਹੋ ਜਾਂਦਾ, ਜਿੰਨਾ ਚਿਰ ਭਾਈ ਹਰਦੀਪ ਸਿੰਘ ਨਿੱਝਰ ਦੇ ਕਾਤਲਾਂ ਨੂੰ ਸਜ਼ਾ ਨਹੀਂ ਮਿਲ ਜਾਂਦੀ, ਜਿਹੜੇ ਹੋਰ ਮਾਮਲੇ ਇੱਥੇ ਗੋਲੀਆਂ ਚੱਲੀਆਂ, ਧਮਕੀਆਂ ਦਿੱਤੀਆਂ ਗਈਆਂ, ਉਹਨਾਂ ਦਾ ਹੱਲ ਨਹੀਂ ਹੋ ਜਾਂਦਾ, ਓਨਾ ਚਿਰ ਭਾਰਤ ਨਾਲ ਕੋਈ ਵੀ ਨਰਮਾਈ ਨਾ ਵਰਤੀ ਜਾਵੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ। ਅਮਰੀਕਾ ਦੇ ਵਿੱਚ ਕੱਲ੍ਹ ਸ਼ਾਮ ਇੱਕ ਫੈਸਲਾ ਜਿਹਾ ਆਇਆ ਸੀਗਾ ਜਿਸ ਤੋਂ ਲੱਗਦਾ ਸੀਗਾ ਕਿ ਆਸ ਦੀ ਕਿਰਨ ਬੱਝੀ ਆ। ਅਮਰੀਕਾ ਦੀ ਜਿਹੜੀ ਟ੍ਰੇਡ ਕੋਰਟ ਆ, ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜੇ ਟਰੰਪ ਵੱਲੋਂ ਰੈਸੀਪ੍ਰੋਕਲ ਟੈਰਿਫ ਲਾਏ ਗਏ ਆ ਸਾਰੀ ਦੁਨੀਆ ਦੇ ਉੱਤੇ, ਉਹਨਾਂ ਦੇ ਉੱਤੇ ਉਹ ਰੋਕ ਲਾ ਰਹੇ ਆ। ਸੋ ਇੱਕ ਤਾਂ ਹੈਗੇ ਟੈਰਿਫ ਗਿਣ ਮਿੱਥ ਕੇ ਲਾਏ ਆ, ਜਿਵੇਂ ਕਿ ਸਟੀਲ ਦੇ ਉੱਤੇ, ਐਲੂਮੀਨੀਅਮ ਦੇ ਉੱਤੇ, ਆਟੋ ਸੈਕਟਰ ਦੇ ਉੱਤੇ Canada ਤੇ ਲਾਏ ਆ। ਇੱਕ ਰੈਸੀਪ੍ਰੋਕਲ ਟੈਰਿਫ ਜਿਹੜੇ ਟਰੰਪ ਵੱਲੋਂ ਲਾਏ ਗਏ ਸੀ ਲਿਬਰੇਸ਼ਨ ਡੇ ਕਹਿ ਕੇ, ਉਹਦੇ ਵਿੱਚ ਹਰੇਕ ਮੁਲਕ ਦੇ ਉੱਤੇ ਟੈਰਿਫ ਲਾਤੇ ਸੀ ਦੁਨੀਆ ਦੇ ਉੱਤੇ, ਵੀ ਜਿੰਨੇ ਵੀ ਟੈਰਿਫ ਅਮਰੀਕਾ ਤੇ ਲੱਗੇ ਹੋਏ ਆ ਉਸ ਮੁਲਕ ਵੱਲੋਂ, ਉਨੇ ਹੀ ਟੈਰਿਫ ਜਿਹੜੇ ਆ ਅਮਰੀਕਾ ਵੱਲੋਂ ਉਹਦੇ ਉੱਤੇ ਲਾਏ ਜਾਣਗੇ। ਸੋ ਇਸ ਫੈਸਲੇ ਦੇ ਉੱਤੇ ਅਦਾਲਤ ਨੇ, ਟ੍ਰੇਡ ਕੋਰਟ ਨੇ ਇਹ ਕਹਿ ਕੇ ਪਾਬੰਦੀ ਲਾਤੀ ਸੀ ਕਿ ਅਮਰੀਕਾ ਦੇ ਰਾਸ਼ਟਰਪਤੀ ਦੇ ਅਧਿਕਾਰ ਖੇਤਰ 'ਚ ਨਹੀਂ, ਉਹਦੇ ਅਖਤਿਆਰ ਵਿੱਚ ਨਹੀਂ ਹੈਗਾ ਇਹ ਗੱਲ ਕਹਿਣੀ, ਤੇ ਇਸ ਕਰਕੇ ਇਸ ਫੈਸਲੇ ਤੇ ਰੋਕ ਲਾਈ ਜਾਂਦੀ ਆ। ਉਸ ਤੋਂ ਬਾਅਦ ਟਰੰਪ ਪ੍ਰਸ਼ਾਸਨ ਅਪੀਲ ਕੋਰਟ ਵਿੱਚ ਚਲੇ ਗਿਆ ਤੇ ਕੁਝ ਹੀ ਘੰਟਿਆਂ ਬਾਅਦ ਅਪੀਲ ਕੋਰਟ ਨੇ ਟ੍ਰੇਡ ਕੋਰਟ ਦਾ ਫੈਸਲਾ ਉਹਦੇ ਉੱਤੇ ਸਟੇ ਦੇ ਦਿੱਤੀ ਹੈ ਜੀ। ਉਹ ਕਹਿੰਦੇ ਵੀ ਟਰੰਪ ਦਾ ਜਿਹੜਾ ਫੈਸਲਾ ਆ ਉਹ ਗਲਤ ਆ ਜਾਂ ਸਹੀ ਆ, ਉਹਦੀ ਸੁਣਵਾਈ ਆਪਾਂ ਬਾਅਦ 'ਚ ਕਰਾਂਗੇ, ਆਉਣ ਵਾਲੇ ਹਫ਼ਤਿਆਂ 'ਚ ਉਹਦੀ ਸੁਣਵਾਈ ਹੋਊਗੀ, ਪਰ ਹਾਲ ਦੀ ਘੜੀ ਅਸੀਂ ਟਰੰਪ ਪ੍ਰਸ਼ਾਸਨ ਨੂੰ ਸਟੇ ਦਿੰਦੇ ਹਾਂ, ਇਹ ਰੈਸੀਪ੍ਰੋਕਲ ਟੈਰਿਫ ਇਸੇ ਤਰ੍ਹਾਂ ਲੱਗੇ ਰਹਿਣਗੇ। ਸੋ ਕੁਝ ਘੰਟਿਆਂ ਲਈ ਖੁਸ਼ੀ ਮਿਲੀ ਸੀ ਲੋਕਾਂ ਨੂੰ ਵੀ ਟੈਰਿਫ ਜਿਹੜੇ ਆ ਉਹ ਚੱਕੇ ਗਏ ਆ, ਪਰ ਦੁਬਾਰਾ ਉਹਦੇ ਉੱਤੇ ਸਟੇ ਮਿਲਣ ਦੇ ਨਾਲ ਟਰੰਪ ਨੂੰ ਕੁਝ ਰਾਹਤ ਮਹਿਸੂਸ ਹੋਈ ਆ। ਵੈਸੇ ਦੁਨੀਆ ਭਰ ਦੇ ਮੁਲਕਾਂ ਨੇ ਇਹਦਾ ਸਵਾਗਤ ਕੀਤਾ ਸੀਗਾ ਕਿ ਅਮਰੀਕੀ ਟ੍ਰੇਡ ਕੋਰਟ ਨੇ ਸਹੀ ਫੈਸਲਾ ਸੁਣਾਇਆ ਆ, ਤੇ ਹੁਣ ਉਹਨਾਂ ਵੱਲੋਂ ਹੀ ਨਿਰਾਸ਼ਾ ਪ੍ਰਗਟਾਈ ਜਾ ਰਹੀ ਹੈ ਕਿ ਅਪੀਲ ਕੋਰਟ ਨੇ ਚੰਗਾ ਨਹੀਂ ਕੀਤਾ ਇਹ ਫੈਸਲਾ ਜਿਹੜਾ ਆ ਪਲਟਾ ਕੇ। ਸੋ ਸਮਝਣ ਵਾਲੀ ਗੱਲ ਇਹ ਹੈ ਕਿ ਜਿਹੜੇ ਟ੍ਰੇਡ ਦੇ ਮਾਹਰ ਨੇ ਜਾਂ ਟ੍ਰੇਡ ਦੇ ਲਾਇਰਸ ਨੇ, ਉਹ ਇਹ ਕਹਿ ਰਹੇ ਆ ਕਿ ਜਿੰਨਾ ਚਿਰ ਕੋਈ ਵੀ ਮੁਲਕ ਅਮਰੀਕਾ ਦੇ ਨਾਲ ਬਹਿ ਕੇ ਨੈਗੋਸ਼ੀਏਟ ਕਰਕੇ ਸਮਝੌਤਾ ਸਹੀ ਵੱਧ ਨਹੀਂ ਕਰ ਲੈਂਦਾ, ਡੀਲ ਨਹੀਂ ਕਰ ਲੈਂਦਾ, ਉਨਾ ਚਿਰ ਸਾਰਾ ਕੁਝ ਹਵਾ ਦੇ ਵਿੱਚ ਹੀ ਆ। ਬਹੁਤ ਸਾਰੇ ਲੋਕ ਜਿਹੜੇ ਆ ਉਹ ਘਾਟਾ ਖਾ ਰਹੇ ਆ। ਮਸਲਨ ਕਿਸੇ ਨੂੰ ਪਤਾ ਹੀ ਨਹੀਂ ਕਿ ਕਿਹੜੀ ਚੀਜ਼ ਦੇ ਉੱਤੇ ਕਿੰਨਾ ਟੈਰਿਫ ਲੱਗ ਰਿਹਾ। ਤੁਸੀਂ ਅਮਰੀਕਾ ਤੋਂ ਕੋਈ ਸਮਾਨ ਇੱਥੇ ਮੰਗਾ ਰਹੇ ਆ Canada ਦੇ ਵਿੱਚ, ਜਾਂ Canada ਤੋਂ ਕੋਈ ਸਮਾਨ ਅਮਰੀਕਾ ਵਿੱਚ ਜਾ ਰਿਹਾ, ਜਿੰਨਾ ਵੀ ਉਹ ਮੂਹਰੇ ਕਹਿ ਦੇਣ ਵੀ ਟੈਰਿਫ ਇੰਨੇ ਪਰਸੈਂਟ ਆ, ਤੁਹਾਨੂੰ ਦੇਣਾ ਪੈਂਦਾ, ਕਿਉਂਕਿ ਤੁਹਾਡੇ ਕੋਲ ਕੋਈ ਸੂਚੀ ਹੋਈ ਹੈ ਨਹੀਂ ਵੀ ਕਿਹੜੀ ਚੀਜ਼ ਦੇ ਉੱਤੇ ਕਿੰਨਾ ਟੈਰਿਫ ਲੱਗਾ ਹੋਇਆ। ਸੋ ਇਸ ਦੀ ਆੜ ਦੇ ਵਿੱਚ ਲੋਕਾਂ ਨੂੰ ਮਣਾ ਮੂੰਹੀਂ ਜਿਹੜੇ ਪੈਸੇ ਭਰਨੇ ਪੈ ਰਹੇ ਆ। ਸੋ ਜੇਕਰ ਕੋਈ ਡੀਲ ਹੋ ਜਾਂਦੀ ਆ, ਨੈਗੋਸ਼ੀਏਸ਼ਨ ਹੋ ਕੇ ਸਮਝੌਤਾ ਹੋ ਜਾਂਦਾ, ਘੱਟੋ ਘੱਟ ਲੋਕਾਂ ਦੇ ਹੱਥ ਵਿੱਚ ਪੇਪਰ ਹੋਊਗਾ ਵੀ ਆਹ ਚੀਜ਼ ਜਿਹੜੀ ਆ ਉਹਦੇ 'ਤੇ ਇੰਨਾ ਟੈਰਿਫ ਜਿਹੜਾ ਉੱਧਰ ਜਾਣ ਲਈ ਲੱਗਣਾ ਅਤੇ ਇੰਨਾ ਟੈਰਿਫ ਇੱਧਰ ਆਉਣ ਲਈ ਲੱਗਣਾ ਆ। ਸੋ ਲੋਕਾਂ ਨੂੰ ਕੁਝ ਰਾਹਤ ਮਿਲ ਸਕਦੀ ਆ। ਸੋ ਇਸ ਕਰਕੇ Canada ਸਰਕਾਰ ਨੂੰ ਚਾਹੀਦਾ ਕਿ ਉਹ ਜਲਦ ਤੋਂ ਜਲਦ ਟਰੰਪ ਪ੍ਰਸ਼ਾਸਨ ਨਾਲ ਬਹਿ ਕੇ ਇੱਕ ਡੀਲ, ਇੱਕ ਸਮਝੌਤਾ ਸਹੀ ਬੱਧ ਕਰਨ ਅਤੇ ਇਸ ਗੱਲ ਨੂੰ ਇੱਥੇ ਨਿਪਟਾਉਣ, ਕਿਉਂਕਿ ਜਿਹੜੀਆਂ ਅਦਾਲਤਾਂ ਆ ਉਹ ਆਹੀ ਕੁਛ ਚੱਲਦਾ ਰਹਿਣਾ। ਇੱਕ ਅਦਾਲਤ ਨੇ ਰੋਕ ਲਾ ਦਿਆ ਕਰਨੀ ਆ, ਦੂਜੇ ਨੇ ਖੁੱਲ੍ਹ ਦੇ ਦਿਆ ਕਰਨੀ ਆ, ਅਤੇ ਇਹ ਦਾਰੋਮਦਾਰ ਜਿਹੜਾ ਲਗਾਤਾਰ ਅਗਲੇ ਸਾਢੇ ਤਿੰਨ ਸਾਲ ਚੱਲਦਾ ਰਹਿਣਾ ਆ। ਤੇ ਉਹਦਾ ਪੱਕਾ ਹੱਲ ਇਹੀ ਆ ਕਿ ਸਮਝੌਤਾ ਸਹੀ ਬੱਧ ਕਰ ਲੈਣ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਬਿਲੀਅਨਰ ਐਲਨ ਮਸਕ ਦੀ। ਐਲਨ ਮਸਕ ਜਿਹੜੇ ਕਿ ਟੈਸਲਾ ਦੇ, ਟਵਿੱਟਰ ਦੇ, ਇਸ ਨਾਲ ਸਪੇਸ ਐਕਸ ਦੇ ਮਾਲਕ ਨੇ, ਅਤੇ ਉਹਨਾਂ ਨੇ ਆਪਣੇ ਸਰਕਾਰੀ ਅਹੁਦੇ ਤੋਂ ਪਰੇ ਹੋਣ ਦਾ ਮਨ ਬਣਾ ਲਿਆ ਜੀ। ਤੁਹਾਨੂੰ ਯਾਦ ਹੋਣਾ ਕਿ ਟਰੰਪ ਦੀ ਜਿੱਤ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ। ਬੜੇ ਉਤਸ਼ਾਹ ਦੇ ਵਿੱਚ ਸੀਗੇ ਕਿ ਅਸੀਂ ਆਹ ਕਰ ਦੇਣਾ, ਅਸੀਂ ਉਹ ਕਰ ਦੇਣਾ, ਅਸੀਂ ਆਹ ਚੇਂਜਸ ਲਿਆ ਦੇਣੀਆਂ ਆ। ਅਤੇ ਹੁਣ ਜਦੋਂ ਪਾਸੇ ਹੋਏ ਆ, ਉਹ ਕਹਿੰਦੇ ਵੀ ਜਿੰਨਾ ਕੁ ਕੰਮ ਮੈਂ ਮੈਨੂੰ ਸੌਂਪਿਆ ਸੀਗਾ ਜਾਂ ਜਿੰਨੇ ਦਿਨ ਮੈਂ ਕੰਮ ਕਰਨ ਲਈ ਕਿਹਾ ਸੀਗਾ ਇਹਨਾਂ ਦੇ ਨਾਲ, ਉਹ ਦਿਨ ਪੂਰੇ ਹੋ ਚੱਲੇ ਆ, ਅਤੇ ਇਸ ਕਰਕੇ ਮੈਂ ਲਾਂਭੇ ਹੋ ਰਿਹਾ। ਹਾਲਾਂਕਿ ਇਹਦੇ ਵਿੱਚ ਸੱਚਾਈ ਨਹੀਂ ਹੈਗੀ, ਜਿੰਨੇ ਦਿਨ ਉਹਨਾਂ ਨੇ ਕਿਹਾ ਸੀ ਉਦੋਂ ਪਹਿਲਾਂ ਹੀ ਉਹ ਲਾਂਭੇ ਹੋਣ ਲੱਗੇ ਆ। ਸੋ ਇਹਦੇ ਵਿੱਚ ਜਿਹੜਾ ਮੁੱਖ ਮਸਲਾ ਆ ਉਹ ਇਹ ਆ ਕਿ ਇੱਕ ਤਾਂ ਡੋਜ ਮਹਿਕਮਾ, ਕਿ ਜਿਹੜਾ ਸਰਕਾਰੀ ਪੈਸਾ ਕਿਵੇਂ ਬਚਾਉਣਾ ਆ, ਸਰਕਾਰੀ ਮਹਿਕਮਿਆਂ ਦੇ ਵਿੱਚ ਜਿਹੜੀ ਦੁਰਵਰਤੋਂ ਹੋ ਰਹੀ ਆ ਪੈਸੇ ਦੀ, ਉਹਨੂੰ ਕਿਵੇਂ ਘਟਾਉਣਾ ਆ, ਉਹ ਮਹਿਕਮਾ ਉਹਨਾਂ ਦੇ ਕੋਲ ਸੀਗਾ। ਪਹਿਲਾਂ ਇਸ ਮਹਿਕਮੇ ਦੇ ਦੋ ਹੈੱਡ ਲਾਏ ਗਏ ਸੀਗੇ, ਇੱਕ ਵਿਵੇਕ ਰਾਮਾਸਵਾਮੀ ਅਤੇ ਦੂਜੇ ਐਲਨ ਮਸਕ। ਪਰ ਖੰਭ ਇਹਨਾਂ ਦੇ ਪਹਿਲਾਂ ਹੀ ਕੁਤਰ ਦਿੱਤੇ ਗਏ ਸੀਗੇ ਕਿ ਤੁਸੀਂ ਸਿਫਾਰਿਸ਼ ਕਰ ਸਕਦੇ ਆ, ਆਪਣੇ ਤੌਰ ਦੇ ਉੱਤੇ ਫੈਸਲਾ ਕੋਈ ਨਹੀਂ ਲੈ ਸਕਦੇ। ਉਦੋਂ ਬਾਅਦ ਫਿਰ ਐਲਨ ਮਸਕ ਕਿਸੇ ਨਾਲ ਰਲ ਕੇ ਨਹੀਂ ਚੱਲਦਾ, ਇਹਨੇ ਪਹਿਲੇ ਹਫ਼ਤੇ ਵਿਵੇਕ ਰਾਮਾਸਵਾਮੀ ਨੂੰ ਪਰੇ ਕਰਾ ਦਿੱਤਾ। ਸੋ ਹੁਣ ਇਕੱਲਾ ਹੀ ਚਲਾ ਰਿਹਾ ਸੀਗਾ। ਅਤੇ ਹੁਣ ਜਿਹੜੀ ਗੱਲ ਜਾ ਕੇ ਹੋਈ ਆ ਉਹ ਇਹ ਕਿ ਟਰੰਪ ਨੇ ਜਿਹੜਾ ਇੱਕ ਬਿਗ ਐਂਡ ਬਿਊਟੀਫੁਲ ਕਹਿ ਕੇ ਬਿੱਲ ਲਿਆਂਦਾ ਜਿਹੜਾ, ਉਹਦੇ ਵਿੱਚ ਡਿਸਐਗਰੀਮੈਂਟ ਹੋ ਗਿਆ। ਸੋ ਉਹਦੇ ਵਿੱਚ ਐਲਨ ਮਸਕ ਹੋਣੀ ਪਬਲਿਕਲੀ ਇਹ ਗੱਲ ਕਹਿ ਚੁੱਕੇ ਆ ਕਿ ਇਸ ਬਿੱਲ ਦੇ ਵਿੱਚ ਜਿਹੜੇ 'ਚ ਟਰੰਪ ਨੂੰ ਬਹੁਤ ਵਡਿਆਇਆ ਜਾ ਰਿਹਾ, ਉਹਦੇ ਵਿੱਚ ਜਿਹੜਾ ਡੋਜ ਪ੍ਰੋਗਰਾਮ ਆ ਉਹਦੀ ਹੇਠੀ ਕੀਤੀ ਗਈ ਆ। ਜਿਹੜੇ ਖਰਚੇ ਡੋਜ ਪ੍ਰੋਗਰਾਮ ਦੇ ਵਿੱਚ ਕੱਟ ਕਰਨ ਨੂੰ ਕਿਹਾ ਗਿਆ ਆ ਉਹ ਇਹਦੇ ਵਿੱਚ ਸ਼ਾਮਲ ਕੀਤੇ ਗਏ ਆ, ਅਤੇ ਜਿਹੜੇ ਕੰਮ ਪਹਿਲਾਂ ਉਹਨਾਂ ਨੇ ਕਿਹਾ ਸੀ ਕਰਨ ਨੂੰ ਕਿ ਇਸ ਤਰੀਕੇ ਦੇ ਨਾਲ ਆਪਾਂ ਅਮਰੀਕਾ ਨੂੰ ਅੱਗੇ ਲਿਜਾ ਸਕਦੇ ਆ, ਉਹਨਾਂ ਦੇ ਨਾਲ ਸਮਝੌਤਾ ਕਰ ਲਿਆ ਟਰੰਪ ਪ੍ਰਸ਼ਾਸਨ ਨੇ, ਉਹ ਪਿੱਛੇ ਹਟ ਰਹੇ ਆ। ਸੋ ਇਸ ਕਰਕੇ ਉਹ ਕਹਿੰਦੇ ਵੀ ਮੈਂ ਹੁਣ ਪਾਸੇ ਹੋਣ ਦਾ ਮਨ ਬਣਾ ਲਿਆ ਜੀ। ਸੋ ਐਲਨ ਮਸਕ ਜਿਹੜੇ ਨੇ ਜੀ ਚਾਰ ਕੁ ਮਹੀਨੇ ਦੇ ਕਰੀਬ ਅਮਰੀਕੀ ਪ੍ਰਸ਼ਾਸਨ 'ਚ ਸੇਵਾਵਾਂ ਨਿਭਾ ਕੇ ਪਰੇ ਹੋ ਚੱਲੇ ਆ ਤੇ ਉਹ ਕਹਿੰਦੇ ਵੀ ਮੇਰਾ ਜ਼ਿਆਦਾ ਸਮਾਂ ਜਿਹੜਾ ਹੁਣ ਆਪਣੀਆਂ ਕੰਪਨੀਆਂ ਦੇ ਉੱਤੇ ਰਹੂਗਾ, ਮੈਂ ਟੈਸਲਾ ਨੂੰ ਤੇ ਸਪੇਸ ਐਕਸ ਨੂੰ ਵੱਧ ਟਾਈਮ ਦੇਣਾ ਚਾਹੁੰਦਾ ਆ, ਆਪਣੇ ਕਾਰੋਬਾਰ ਵੱਲ ਵੱਧ ਧਿਆਨ ਦੇਣਾ ਚਾਹੁੰਦਾ ਆ। ਅਸਲ ਦੇ ਵਿੱਚ ਗੱਲ ਸਮਝਣ ਵਾਲੀ ਇਹ ਆ ਕਿ ਅਮਰੀਕੀ ਪ੍ਰਸ਼ਾਸਨ, ਅਮਰੀਕੀ ਸਰਕਾਰ ਦਾ ਪ੍ਰਬੰਧ ਬਹੁਤ ਡੂੰਘਾ ਅਤੇ ਗੁੰਝਲਦਾਰ ਆ। ਇੱਕ ਬਹੁਤ ਵੱਡਾ ਨੈਟਵਰਕ ਇਹਨੂੰ ਚਲਾਉਂਦਾ ਆ, ਜਿਹਦੀਆਂ ਬਹੁਤ ਸਾਰੀਆਂ ਦਿਸਦੀਆਂ ਅਤੇ ਅਣਦਿਸਦੀਆਂ ਬਾਹਾਂ ਨੇ, ਤੇ ਉਹ ਕੋਈ ਇਕੱਲਾ ਬੰਦਾ ਇਹਨੂੰ ਅਮਰੀਕੀ ਸਰਕਾਰ ਨੂੰ ਚਾਹੇ ਵੀ ਮੈਂ ਆਪਣੀ ਮਰਜ਼ੀ ਨਾਲ ਚਲਾ ਲਊਂਗਾ, ਚਾਹੇ ਉਹ ਐਲਨ ਮਸਕ ਹੋਵੇ ਜਾਂ ਡੋਨਲਡ ਟਰੰਪ ਹੋਵੇ, ਰਾਸ਼ਟਰਪਤੀ ਹੋਵੇ, ਇਹ ਸੰਭਵ ਨਹੀਂ ਹੈਗਾ। ਇਹਦੇ ਵਿੱਚ ਕਿਸੇ ਇੱਕ ਬੰਦੇ ਦੀ ਮਨਮਰਜ਼ੀ ਨਹੀਂ ਚੱਲਦੀ ਤੇ ਆਪਾਂ ਦੇਖ ਚੁੱਕੇ ਹਾਂ ਕਿ ਕਿਵੇਂ ਟਰੰਪ ਨੂੰ ਵੀ ਆਪਣੇ ਫੈਸਲੇ ਬਦਲਣੇ ਪਏ ਆ ਤੇ ਚਾਰ ਮਹੀਨਿਆਂ ਦੇ ਵਿੱਚ ਐਲਨ ਮਸਕ ਦੀ ਵੀ ਬੱਸ ਹੋ ਗਈ ਆ, ਉਹ ਵੀ ਲਾਂਭੇ ਹੋ ਰਹੇ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਿੱਧੂ ਮੂਸੇਵਾਲੇ ਹੁਣਾਂ ਦੀ। ਸ਼ੁਭਦੀਪ ਸਿੰਘ ਸਿੱਧੂ ਉਰਫ ਸਿੱਧੂ ਮੂਸੇਵਾਲਾ, ਉਹਦੀ ਤੀਜੀ ਬਰਸੀ ਜਿਹੜੀ ਆ ਉਹਨਾਂ ਦੇ ਚਹੇਤਿਆਂ ਵੱਲੋਂ ਦੇਸ਼ ਵਿਦੇਸ਼ ਵਿੱਚ ਮਨਾਈ ਗਈ ਆ। ਪਰਿਵਾਰ ਜਿਹੜਾ ਹੈਗਾ ਜੀ ਉਹ ਅਜੇ ਵੀ ਇਨਸਾਫ ਦੀ ਭਾਲ ਵਿੱਚ ਆ। ਤਿੰਨ ਸਾਲ ਬੀਤ ਜਾਣ ਤੋਂ ਬਾਅਦ ਵੀ ਉਹਦੇ ਜਿਹੜੇ ਕਾਤਲ ਨੇ ਸ਼ਰੇਆਮ ਘੁੰਮ ਹੀ ਨਹੀਂ ਰਹੇ, ਬਲਕਿ ਹੋਰ ਲੋਕਾਂ ਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਆ। ਤੁਹਾਨੂੰ ਯਾਦ ਹੋਣਾ ਕਿ ਉਹਨੂੰ ਮਾਰਨ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗੈਂਗ ਵੱਲੋਂ ਲਈ ਗਈ ਸੀਗੀ ਤੇ ਉਹ ਗੈਂਗ ਸਿਰਫ ਭਾਰਤ ਵਿੱਚ ਹੀ ਨਹੀਂ ਬਲਕਿ ਬਾਹਰ Canada, ਅਮਰੀਕਾ ਦੇ ਵਿੱਚ ਵੀ ਆ ਕੇ ਐਕਟਿਵ ਆ, ਪੂਰੀ ਸਰਕਾਰੀ ਸ਼ਹਿ ਦੇ ਨਾਲ ਐਕਟਿਵ ਆ ਅਤੇ ਹੋਰਾਂ ਲੋਕਾਂ ਨੂੰ ਮਾਰ ਚੁੱਕਿਆ ਜਾਂ ਮਾਰਨ ਦੀ ਕੋਸ਼ਿਸ਼ ਦੇ ਵਿੱਚ ਆ ਜੀ। ਸੋ ਜਿਹੜਾ ਪਰਿਵਾਰ ਆ ਉਹ ਇਨਸਾਫ ਮੰਗ ਰਿਹਾ, ਪਰ ਲਗਾਤਾਰ ਇਹ ਭੁੱਲਿਆ ਜਾ ਰਿਹਾ ਕਿ ਜਿਹੜਾ ਨੇ ਖੁਦ ਕਤਲ ਕਰਾਇਆ ਹੋਵੇ ਉਹ ਇਨਸਾਫ ਨਹੀਂ ਦਿੰਦੇ ਹੁੰਦੇ। ਲਾਰੈਂਸ ਬਿਸ਼ਨੋਈ ਦੀ ਤਾਂ ਇੰਟਰਵਿਊ ਤੱਕ ਵੀ ਮੁੜ ਕੇ ਸਰਕਾਰੀ ਚੈਨਲਾਂ ਦੇ ਉੱਤੇ ਹੋਈ ਆ ਤੇ ਕਿਸੇ ਪੱਤਰਕਾਰ ਤੱਕ ਨੂੰ ਇਹ ਨਹੀਂ ਪੁੱਛਿਆ ਗਿਆ ਵੀ ਤੁਸੀਂ ਇਹਦੀ ਜੇਲ੍ਹ ਚੋਂ ਇੰਟਰਵਿਊ ਕਿਵੇਂ ਕਰ ਲਈ। ਸੋ ਉੱਨੀ ਸੌ ਚੁਰਾਸੀ ਤੋਂ ਹੀ ਆਪਾਂ ਇਹ ਦੇਖਦੇ ਆਏ ਆ ਕਿ ਜਿਹੜੇ ਇਹ ਕਤਲੇਆਮ ਕਰਦੇ ਆ, ਕਤਲ ਕਰਦੇ ਆ, ਉਹ ਇਨਸਾਫ ਨਹੀਂ ਦਿੰਦੇ ਹੁੰਦੇ। ਇਹਨਾਂ ਕੋਲੋਂ ਇਨਸਾਫ ਦੀ ਝਾਕਾ ਰੱਖਣਾ ਹੀ ਜਿਹੜਾ ਆ ਉਹ ਮਾੜੀ ਗੱਲ ਹੈਗੀ ਆ। ਸੋ ਸਿੱਧੂ ਮੂਸੇਵਾਲੇ ਦੀ ਮੌਤ ਤੇ ਸ਼ਰਧਾਂਜਲੀ ਦੇਣੀ ਹੋਵੇ ਤਾਂ ਸਭ ਤੋਂ ਵੱਡੀ ਗੱਲ ਇਹ ਹੋ ਸਕਦੀ ਆ ਕਿ ਆਪਾਂ ਤੋਂ ਸਿੱਖਿਆ ਕੀ ਆ, ਉਸ ਮੌਤ ਤੋਂ ਬਾਅਦ ਸਿੱਖਿਆ ਕੀ ਆ, ਪਰਸਨਲੀ ਨਿੱਜੀ ਤੌਰ ਦੇ ਉੱਤੇ, ਕੌਮੀ ਤੌਰ ਦੇ ਉੱਤੇ ਕੀ ਸਿੱਖਿਆ ਆ। ਕਿਉਂਕਿ ਜਿਹੜਾ ਸਭ ਤੋਂ ਵੱਡਾ ਸਬਕ ਮੌਤ ਤੋਂ ਬਾਅਦ ਉਹ ਇਹ ਹੋ ਸਕਦਾ ਸੀਗਾ ਕਿ ਜਿਹੜੇ ਆਪਣੇ ਨਿੱਜੀ ਵਿਚਾਰ ਹੈਗੇ ਆ, ਕਿਸੇ ਦੇ ਨਾਲ ਅਸਹਿਮਤੀ ਆ, ਉਹਨਾਂ ਨੂੰ ਪਾਸੇ ਰੱਖ ਕੇ ਆਪਾਂ ਇਕੱਠੇ ਕਿਵੇਂ ਤੁਰ ਸਕਦੇ ਆ। ਸੋ ਉਸ ਵੇਲੇ ਇੱਦਾਂ ਲੱਗਦਾ ਸੀਗਾ ਕਿ Punjab ਜਾਂ Punjabi ਬਹੁਤ ਕੁਝ ਸਿੱਖਣਗੇ ਇਸ ਮੌਤ ਤੋਂ ਬਾਅਦ, ਪਰ ਤਿੰਨ ਸਾਲ ਬਾਅਦ ਆਪਾਂ ਜਦੋਂ ਦੇਖਦੇ ਹਾਂ, ਇਹਦਾ ਐਨਾਲਿਸਿਸ ਕਰਦੇ ਹਾਂ ਤੇ ਲੱਗਦਾ ਨਹੀਂ ਕੋਈ ਫਰਕ ਪਿਆ। ਹਾਲੇ ਵੀ ਲੋਕ ਨਿੱਜੀ ਵਿਚਾਰਾਂ ਪਿੱਛੇ, ਸਹਿਮਤੀਆਂ ਪਿੱਛੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਜਾਨ ਲੈਣ ਤੱਕ ਜਾਂਦੇ ਆ। ਸਿੱਧੂ ਮੂਸੇਵਾਲੇ ਦਾ ਕਤਲ ਸਾਡੇ ਸਮਿਆਂ ਦਾ ਇੱਕ ਵੱਡਾ ਦੁਖਾਂਤ ਸੀਗਾ, Punjab ਦਾ, ਪੰਜਾਬੀਅਤ ਦਾ ਬਹੁਤ ਵੱਡਾ ਨੁਕਸਾਨ ਸੀਗਾ, ਪਰ ਅਸੀਂ ਉਹ ਤੋਂ ਕੁਝ ਸਿੱਖਿਆ ਨਹੀਂ ਹੈਗਾ ਕਿ ਨਿੱਜੀ ਰੜਕਾਂ ਜਾਂ ਜਿਹੜੇ ਨਿੱਜੀ ਵਿਚਾਰ ਆ ਉਹ ਪਹਿਲਾਂ ਰੱਖਦੇ ਆ, ਆਹ ਜਿਹੜੀਆਂ ਬਾਕੀ ਘਾਟਾਂ ਆ ਉਹਨਾਂ ਨੂੰ ਨਹੀਂ ਸਹੀ ਕਰਦੇ ਜੀ। ਸਾਨੂੰ ਸਮਝਣਾ ਪਊਗਾ ਕਿ ਦਿੱਲੀ ਨੂੰ ਸਾਡੇ ਸਾਰੇ ਦੁੱਲੇ ਰੜਕਦੇ ਆ, ਚਾਹੇ ਉਹ ਅੰਮ੍ਰਿਤਪਾਲ ਸਿੰਘ ਆ, ਚਾਹੇ ਉਹ ਸਿੱਧੂ ਮੂਸੇਵਾਲਾ ਸੀਗਾ, ਚਾਹੇ ਉਹ ਦੀਪ ਸਿੱਧੂ ਸੀਗਾ।
ਉਹਨਾਂ ਦੀ ਜਿਹੜੀ ਨਫ਼ਰਤ ਹਿੰਦੂਤਵੀ ਲਾਣੇ ਦੀ ਆ, ਅਜੇ ਤੱਕ ਵੀ ਉਨੀ ਹੋਈ ਆ। ਉਹ ਸਿੱਧੂ ਮੂਸੇਵਾਲੇ ਨੂੰ, ਦੀਪ ਸਿੱਧੂ ਨੂੰ, ਅੰਮ੍ਰਿਤਪਾਲ ਸਿੰਘ ਨੂੰ ਉਨੀਆਂ ਹੀ ਗਾਲਾਂ ਕੱਢਦੇ ਆ। ਸਾਨੂੰ ਉਹ ਗੱਲਾਂ ਦੇਖਣ ਦੀ ਲੋੜ ਆ ਕਿ ਚਾਹੇ ਬੰਦਾ ਕਿਸੇ ਵੀ ਵਿਚਾਰਧਾਰਾ 'ਚ ਬੱਝਾ ਹੋਵੇ, ਜੇਕਰ ਉਹ Punjab ਵਾਲੀ ਸਾਈਡ ਖੜ੍ਹਾ ਆ, ਦਿੱਲੀ ਵਾਲੀ ਸਾਈਡ ਨਹੀਂ ਖੜ੍ਹਾ ਆ, ਤਾਂ ਉਹਨੂੰ ਜਿਹੜਾ ਆ ਦਿੱਲੀ ਵਾਲੇ ਤਾਂ ਗਾਲਾਂ ਕੱਢਦੇ ਕੱਢਦੇ ਆ, Punjab ਵਾਲੇ ਵੀ ਉਹਨੂੰ ਸਮਝਦੇ ਨਹੀਂ ਹੈਗੇ। ਘੱਟੋ ਘੱਟ ਇੰਨੀ ਗੱਲ ਜ਼ਰੂਰ ਸਮਝਣੀ ਚਾਹੀਦੀ ਆ ਵੀ ਜਿਹਦੀ ਤੁਹਾਡੇ ਨਾਲ ਵਿਚਾਰਧਾਰਾ ਨਹੀਂ ਰਲਦੀ, ਤੁਹਾਡੇ ਨਾਲ ਉਹਦੇ ਵਿਚਾਰ ਨਹੀਂ ਰਲਦੇ, ਸੋਚ ਨਹੀਂ ਰਲਦੀ, ਸਹਿਮਤੀ ਆ, ਉਹਨੂੰ ਦੁਸ਼ਮਣ ਨਾ ਸਮਝਿਆ ਕਰੀਏ। ਉਹਦੇ ਨਾਲ ਆਪਣਾ ਵਿਚਾਰਾਂ ਦਾ ਜਿਹੜਾ ਡਿਸਐਗਰੀਮੈਂਟ ਹੋ ਸਕਦਾ ਆ, ਪਰ ਉਹ ਕੋਈ ਆਪਣਾ ਦੁਸ਼ਮਣ ਨਹੀਂ ਹੈਗਾ। ਪਰ ਹੁੰਦਾ ਇਹ ਹੈ ਕਿ ਅਸੀਂ ਹਰੇਕ ਬੰਦਾ ਜਿਹਦੇ ਨਾਲ ਸਾਡੇ ਵਿਚਾਰ ਨਹੀਂ ਰਲਦੇ, ਸਹਿਮਤੀ ਹੁੰਦੀ ਆ, ਉਹਨੂੰ ਦੁਸ਼ਮਣ ਮੰਨਣ ਦੀ ਹੱਦ ਤੱਕ ਜਾਂਦੇ ਹਾਂ, ਉਹਨੂੰ ਖਤਮ ਕਰਨ ਦੀ ਹੱਦ ਤੱਕ ਜਾਂਦੇ ਹਾਂ, ਜਿਹੜੀ ਕਿ ਸਹੀ ਗੱਲ ਨਹੀਂ ਹੈਗੀ। ਸੋ ਅਸੀਂ ਜਦੋਂ ਆਪ ਕਿਤੇ ਗਲਤ ਹੁੰਦੇ ਹਾਂ ਤਾਂ ਅਸੀਂ ਚਾਹੁੰਦੇ ਹਾਂ ਸਾਨੂੰ ਢਿੱਲ ਮਿਲੇ, ਸਾਨੂੰ ਸਪੇਸ ਮਿਲੇ। ਜਦੋਂ ਕੋਈ ਸਾਡੀ ਵਿਰੋਧੀ ਸੋਚ ਵਾਲਾ ਗਲਤ ਹੁੰਦਾ, ਉਹਨੂੰ ਅਸੀਂ ਫਿਰ ਸੂਈ ਦੇ ਨੱਕੇ 'ਚੋਂ ਲੰਘਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਤੂੰ ਹੁਣ ਦੱਸ ਇੱਥੇ ਤੂੰ ਕੀ ਬੋਲਦਾ, ਇੱਥੇ ਤੂੰ ਕੀ ਕਹਿੰਦਾ। ਸੋ ਇਹ ਸੋਚ ਜਿਹੜੀ ਆ ਤਿਆਗਣੀ ਪਊਗੀ। ਇਹੀ ਸਿੱਧੂ ਮੂਸੇਵਾਲੇ ਨੂੰ ਸੱਚੀ ਸ਼ਰਧਾਂਜਲੀ ਹੋ ਸਕਦੀ ਹੈ ਵੀ ਜਿਹੜਾ Punjab ਵੱਲ ਖੜ੍ਹਾ ਆ, ਚਾਹੇ ਉਹ ਕਿਸੇ ਵਿਚਾਰਧਾਰਾ ਦਾ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਦਿੱਲੀ ਵਾਲੀ ਬੋਲੀ ਬੋਲਦਾ ਕਿ Punjab ਵਾਲੀ ਬੋਲੀ ਬੋਲਦਾ। ਜਿਹੜਾ Punjab ਵਾਲੀ ਬੋਲੀ ਬੋਲਦਾ, Punjab ਵੱਲ ਖੜ੍ਹਾ ਆ, ਉਹਦੇ ਨਾਲ ਜਿੰਨੀ ਮਰਜ਼ੀ ਸਹਿਮਤੀ ਹੋਵੇ, ਉਹਦੀ ਫਿਰ ਗੱਲ ਨਾਲ ਖੜ੍ਹਨਾ ਚਾਹੀਦਾ ਆ, ਉਹਦਾ ਵਿਰੋਧ ਜਿਹੜਾ ਆ ਉਹ ਨਹੀਂ ਕਰਨਾ ਚਾਹੀਦਾ। ਅਖੀਰ ਦੇ ਵਿੱਚ ਗੱਲਬਾਤ ਕਰੀਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਦੀ। ਬਾਦਲ ਨੇ ਜੀ Greater Ludhiana Area Development Authority, ਜਿਹਨੂੰ ਗਲਾਡਾ ਸੱਦਦੇ ਆ, ਉਹਦੇ ਦਫ਼ਤਰ ਦੇ ਬਾਹਰ ਵੱਡਾ ਧਰਨਾ ਦਿੱਤਾ ਆ। ਤੁਸੀਂ ਜਾਣਦੇ ਆ ਕਿ ਭਗਵੰਤ ਮਾਨ ਸਰਕਾਰ ਚੌਵੀ ਹਜ਼ਾਰ ਏਕੜ ਦੇ ਕਰੀਬ ਜ਼ਮੀਨ ਲੁਧਿਆਣੇ ਦੇ ਬੱਤੀ ਪਿੰਡਾਂ ਦੀ ਐਕਵਾਇਰ ਕਰਕੇ ਵੱਡੇ ਕਾਰਪੋਰੇਟਸ ਨੂੰ, ਕੋਲੋਨਾਈਜ਼ਰ ਨੂੰ ਦੇਣ ਲੱਗੀ ਆ। ਪਹਿਲਾਂ ਵੀ ਇਹੀ ਹੁੰਦਾ ਆਇਆ, ਚਾਹੇ ਕਾਂਗਰਸ ਸੀਗੀ, ਚਾਹੇ ਅਕਾਲੀ ਸੀ, ਚਾਹੇ ਆਮ ਆਦਮੀ ਪਾਰਟੀ ਸੀ। ਇਹ ਵੱਡੇ ਘਰਾਣਿਆਂ ਨੂੰ ਹਜ਼ਾਰ ਏਕੜ, ਦੋ ਹਜ਼ਾਰ ਏਕੜ, ਪੰਜ ਹਜ਼ਾਰ ਏਕੜ ਐਕਵਾਇਰ ਕਰਾ ਕੇ ਦਿੰਦੇ ਆ ਵੀ ਇੱਥੇ ਇੰਡਸਟਰੀ ਲੱਗਣੀ ਆ। ਅਗਲੇ ਦਸ ਵੀਹ ਸਾਲ ਉਸ ਪ੍ਰਾਪਰਟੀ 'ਤੇ ਕੁਛ ਨਹੀਂ ਹੁੰਦਾ, ਜਾਂ ਇਹ ਹੁੰਦਾ ਵੀ ਜੇ ਦੋ ਹਜ਼ਾਰ ਏਕੜ ਐਕਵਾਇਰ ਕਰਾਈ ਆ, ਉਹਦੇ ਵਿੱਚੋਂ ਸੌ ਏਕੜ 'ਚ ਇੰਡਸਟਰੀ ਲੱਗ ਦਿੰਦੀ ਆ, ਬਾਕੀ ਜਿਹੜੀ ਜ਼ਮੀਨ ਹੈਗੀ ਉਹਨੂੰ ਮੁੜ ਕੇ ਫਿਰ ਪਲਾਟ ਕੱਟ ਕੇ ਵੇਚ ਦਿੰਦੇ ਆ, ਉੱਥੇ ਅਪਾਰਟਮੈਂਟਸ ਬਣ ਜਾਂਦੀਆਂ, ਰਿਹਾਇਸ਼ੀ ਕਲੋਨੀਆਂ ਬਣ ਜਾਂਦੀਆਂ, ਅਤੇ ਉਹਦੇ ਵਿੱਚੋਂ ਉਹੀ ਜਿਹੜੀ ਜ਼ਮੀਨ ਜੱਟਾਂ ਕੋਲੋਂ ਡੇਢ ਡੇਢ ਦੋ ਦੋ ਲੱਖ ਨੂੰ ਕਿੱਲਾ ਲਿਆ ਹੁੰਦਾ ਸੀਗਾ, ਉਹ ਮੁੜ ਕੇ ਪੰਜ ਪੰਜ ਛੇ ਛੇ ਕਰੋੜ ਨੂੰ ਵੇਚਿਆ ਜਾਂਦਾ ਪਲਾਟ ਕੱਟ ਕੇ। ਸੋ ਭਗਵੰਤ ਮਾਨ ਸਰਕਾਰ ਵੀ ਉਹੀ ਕਰ ਰਹੀ ਆ, ਚੌਵੀ ਹਜ਼ਾਰ ਏਕੜ ਜਿਹੜੇ ਆ ਉਹ ਐਕਵਾਇਰ ਕਰਕੇ ਦਿੱਲੀ ਵਾਲਿਆਂ ਨੂੰ ਲੁਟਾਉਣ ਵਾਸਤੇ ਤਿਆਰੀ ਕੀਤੀ ਜਾ ਰਹੀ ਆ। ਅਤੇ ਜੇਕਰ ਲੁਧਿਆਣੇ ਵਿੱਚ ਸਫਲ ਹੋ ਗਿਆ ਤਾਂ ਮੁੜ ਕੇ ਇਹੀ ਤਜਰਬਾ ਫਿਰ ਹੋਰ ਜ਼ਿਲ੍ਹਿਆਂ ਦੇ ਵਿੱਚ, ਹੋਰ ਸ਼ਹਿਰਾਂ ਦੇ ਵਿੱਚ ਵੀ ਅਜਮਾਇਆ ਜਾਊਗਾ, ਕਿਉਂਕਿ ਆਮ ਆਦਮੀ ਪਾਰਟੀ ਵਾਲਿਆਂ ਨੂੰ ਪਤਾ ਆ ਗਾਹਾਂ ਸਾਡੀ ਸਰਕਾਰ ਬਣਨੀ ਨਹੀਂ ਹੈਗੀ, ਜਿੰਨੀ ਲੁੱਟ ਪਾ ਹੁੰਦੀ ਆ ਹੁਣ ਲੁੱਟ ਪਾ ਲਓ ਜੀ। ਸੋ ਸੁਖਬੀਰ ਬਾਦਲ ਨੇ ਇਸ ਮੌਕੇ ਬੋਲਦਿਆਂ ਦੋ ਗੱਲਾਂ ਕੀਤੀਆਂ ਜਿਹੜੀਆਂ ਪਹਿਲਾਂ ਉਹਨਾਂ ਨੂੰ ਭੁੱਲੀਆਂ ਹੋਈਆਂ ਸੀਗੀਆਂ। ਸੋ ਇੱਕ ਤਾਂ ਉਹ ਕਹਿੰਦੇ ਵੀ Punjab ਦੇ ਵਿੱਚ ਜਿਹੜਾ ਜ਼ਮੀਨ ਦਾ ਹੱਕ ਆ ਖਰੀਦਣ ਦਾ, ਉਹ ਸਿਰਫ ਪੰਜਾਬੀਆਂ ਕੋਲ ਹੋਣਾ ਚਾਹੀਦਾ, ਅਤੇ ਦੂਜੀ ਗੱਲ ਕਿ ਪੰਜਾਬੀਆਂ ਨੂੰ ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਆ। ਉਹ ਕਹਿੰਦੇ ਵੀ ਭਗਵੰਤ ਮਾਨ ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਚਾਲੀ ਹਜ਼ਾਰ ਨੌਕਰੀਆਂ ਪੈਦਾ ਕੀਤੀਆਂ, ਇਹਦੇ ਵਿੱਚੋਂ ਪੰਜਾਹ ਪਰਸੈਂਟ ਤੋਂ ਉੱਪਰ ਨੌਕਰੀਆਂ ਯੂਪੀ, ਬਿਹਾਰ, ਰਾਜਸਥਾਨ ਅਤੇ ਹਰਿਆਣੇ ਦੇ ਲੋਕਾਂ ਨੂੰ ਦਿੱਤੀਆਂ ਗਈਆਂ ਆ, ਹਿਮਾਚਲ ਦੇ ਲੋਕਾਂ ਨੂੰ ਦਿੱਤੀਆਂ ਗਈਆਂ ਆ, Punjabi ਪਿੱਛੇ ਰੱਖੇ ਗਏ ਆ। ਤੇ ਦੂਜਾ ਕਹਿੰਦੇ ਵੀ ਇਸ ਸਰਕਾਰ ਦੇ ਰਾਜ ਵਿੱਚ ਧੜਾ ਧੜ ਲੋਕੀ ਬਾਹਰੋਂ ਆ ਕੇ ਜ਼ਮੀਨ ਖਰੀਦ ਰਹੇ ਆ, Punjabi ਥੋੜ੍ਹੇ ਹੋ ਰਹੇ ਆ, ਪੰਜਾਬੀਆਂ ਦੀ ਮਾਲਕੀ ਘਟ ਰਹੀ ਆ। ਇਸ ਕਰਕੇ ਸਰਕਾਰ ਦੋ ਕਾਨੂੰਨ ਬਣਾਵੇ, ਇੱਕ ਤਾਂ Punjab ਦਾ ਬੰਦਾ ਹੀ Punjab ਦੇ ਵਿੱਚ ਜ਼ਮੀਨ ਖਰੀਦ ਸਕੇ ਤੇ ਦੂਜਾ ਜਿਹੜਾ ਨੌਕਰੀ ਜਦੋਂ ਵੀ ਕੋਈ ਨਿਕਲਦੀ ਆ ਉਹਦੇ ਵਿੱਚ ਪਹਿਲ ਪਹਿਲਾਂ Punjabi ਬੰਦੇ ਨੂੰ ਮਿਲਣੀ ਚਾਹੀਦੀ ਆ। ਬਹੁਤ ਚੰਗੀ ਗੱਲ ਆ, ਸੁਖਬੀਰ ਬਾਦਲ ਨੂੰ ਚਾਲੀ ਸਾਲ ਬਾਅਦ ਇਹ ਗੱਲ ਸਮਝ ਆ ਗਈ ਆ। ਹਾਲਾਂਕਿ ਉਹ ਆਪ ਇੰਨੇ ਸਾਲ ਰਾਜ ਕਰ ਗਏ ਆ ਬਾਦਲ ਪਰਿਵਾਰ ਵਾਲੇ, ਉਦੋਂ ਲੋਕੀ ਚਾਲੀ ਸਾਲ ਪਹਿਲਾਂ ਇਹ ਮੰਗਾਂ ਕਰਦੇ ਹੁੰਦੇ ਸੀਗੇ, ਉਦੋਂ ਕਦੀ ਵੀ ਇਹਨਾਂ ਨੂੰ ਇਹ ਗੱਲ ਸੁੱਝੀ ਨਹੀਂ ਹੈਗੀ। ਜਾਂ ਇਹ ਕਹਿ ਲਓ ਵੀ ਜਦੋਂ ਵੀ ਬੰਦਾ ਕੋਈ ਚਾਹੇ ਅਕਾਲੀ ਆ, ਕਾਂਗਰਸੀ ਆ, ਆਮ ਆਦਮੀ ਪਾਰਟੀ ਵਾਲਾ ਆ, ਹੂਟਰ ਵਾਲੀ ਗੱਡੀ 'ਚ ਬੈਠਾ ਹੁੰਦਾ, ਬਾਹਰ ਕੁੱਤੇ ਭੌਂਕਦੇ ਸੁਣਦੇ ਨਹੀਂ ਹੈਗੇ, ਪਰ ਜਦੋਂ ਕੁਰਸੀ ਜਾਂਦੀ ਆ, ਕੁਰਸੀ ਦਾ ਨਸ਼ਾ ਲੱਥ ਜਾਂਦਾ ਆ, ਫਿਰ ਉਹੀ ਮੰਗਾਂ ਜਿਹੜੀਆਂ ਆ ਉਹ ਹੱਕੀ ਲੱਗਣ ਲੱਗ ਪੈਂਦੀਆਂ ਆ। ਸੋ ਗੱਲ ਸਹੀ ਆ ਸੁਖਬੀਰ ਬਾਦਲ ਹੋਣਾਂ ਦੀ, ਚਲੋ ਦੇਰ ਆਏ ਦਰੁਸਤ ਆਏ ਕਹਿ ਲਓ। ਹੁਣੇ ਇਸ ਸਟੈਂਡ ਦੇ ਉੱਤੇ ਖੜ੍ਹੇ ਰਹਿਣ ਤੇ ਇਹਦੇ ਉੱਤੇ ਮੋਰਚੇ ਲਾਉਣ, ਇੱਕ ਤਾਂ ਜ਼ਮੀਨ ਐਕਵਾਇਰ ਕਰਨ ਤੋਂ ਜਿਹੜਾ ਆ ਰੁਕੇ, ਕਿਉਂਕਿ ਵਿਰੋਧੀ ਧਿਰ ਵੱਲੋਂ ਆਪਣਾ ਫਰਜ਼ ਨਿਭਾਉਣਾ ਬੜਾ ਜ਼ਰੂਰੀ ਆ, ਤੇ ਦੂਜੀ ਗੱਲ ਹੁਣੇ ਇਕੱਠੇ ਹੋ ਕੇ ਇਹ ਕੰਮ ਕਰਵਾ ਲੈਣ ਕਿ Punjab ਤੋਂ ਬਾਹਰਲਾ ਬੰਦਾ Punjab ਦੇ ਵਿੱਚ ਜ਼ਮੀਨ ਨਾ ਖਰੀਦ ਸਕੇ ਤੇ Punjab ਦੀਆਂ ਨੌਕਰੀਆਂ ਦੇ ਵਿੱਚ Punjab ਦੇ ਬੰਦੇ ਨੂੰ ਪਹਿਲਾਂ ਰਿਜ਼ਰਵੇਸ਼ਨ ਮਿਲੇ, ਪਹਿਲ ਮਿਲੇ, ਤਾਂ ਇੱਕ ਬਹੁਤ ਵੱਡੀ ਕਾਮਯਾਬੀ ਹੋਊਗੀ। ਇਸ ਸੰਬੰਧੀ ਸਾਰੀਆਂ ਵਿਰੋਧੀ ਧਿਰਾਂ ਨੂੰ ਇਕੱਠੇ ਹੋ ਕੇ ਚੱਲਣ ਦੀ ਲੋੜ ਹੈ ਜੀ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ, ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਲੈ ਕੇ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।